ਜਿਹੜਾ ਉਹਦੀ ਜਿਹੜੀ ਹੈ ਜੋਤਿਸ਼ ਦੀ ਜਿਹੜੀ ਚੀਰਫਾੜ ਕੀਤੀ ਹੈ, ਪਰ ਲੋੜ ਹੈ ਕਿ ਤੁਹਾਡੀ ਜਿਹੜੀ ਆ ਸਮਝ ਹੈ, ਉਹਦੀ ਜਿਹੜੀ ਪਰਪੱਕਤਾ ਤਾਂ ਹੀ ਆ ਸਕਦੀ ਹੈ ਜੇ ਆਪਾਂ ਉਹਨਾਂ ਕਿਤਾਬਾਂ ਨੂੰ ਪੜ੍ਹਦੇ ਹਾਂ, ਉਹਦਾ ਅਧਿਐਨ ਕਰਦੇ ਹਾਂ, ਵਾਰ-ਵਾਰ ਪੜ੍ਹਦੇ ਹਾਂ, ਉਹਨੂੰ ਵਾਰ-ਵਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਤੁਹਾਡੇ ਜਿਹੜੀ ਵਿਚਾਰਾਂ ਦੇ ਵਿੱਚ ਇੱਕ ਪਰਪੱਕਤਾ ਆਉਂਦੀ ਹੈ ਤੇ ਤੁਸੀਂ ਕਿਤੇ ਵੀ ਜਿਹੜਾ ਤੁਸੀਂ ਕਿਸੇ ਦੇ ਨਾਲ ਵੀ ਜਿਹੜੀ ਆ ਉਹ ਸਵਾਲ ਜਵਾਬ ਕਰ ਸਕਦੇ ਹੋ। ਮੈਨੂੰ ਪਤਾ ਆ ਕਿ ਜਦੋਂ ਅਸੀਂ ਗੜ੍ਹਸ਼ੰਕਰ ਯੂਨਿਟ ਬਣਾਇਆ ਸੀਗਾ, ਸਾਡੇ ਮੁੱਢਲੇ ਰੂਪ ਦੇ ਵਿੱਚ 40 ਮੈਂਬਰਸ਼ਿਪ ਹੁੰਦੀ ਸੀਗੀ ਤੇ ਬਹੁਤ ਵੱਡਾ ਯੂਨਿਟ ਮਾਲਪੁਰ ਦਾ ਵੀ ਸੀਗਾ, ਜਿਨ੍ਹਾਂ ਦੇ ਵਿੱਚ ਵਿਜੇ ਬਮੇਲੀ ਜੀ ਹੁਣੀ ਕੰਮ ਕਰਦੇ ਸੀ। ਪਰ ਅਸੀਂ ਲਗਾਤਾਰ ਸਾਡੀ 15 ਦਿਨਾਂ ਬਾਅਦ ਇੱਕ ਮੀਟਿੰਗ ਹੁੰਦੀ ਸੀਗੀ ਇੱਥੇ ਲਾਇਬ੍ਰੇਰੀ ਦੇ ਵਿੱਚ। ਅਸੀਂ ਪ੍ਰੈਕਟਿਸ ਵਿੱਚ ਪੈਣ ਤੋਂ ਪਹਿਲਾਂ ਹਰੇਕ 15 ਦਿਨ ਬਾਅਦ ਇੱਕ ਕਿਤਾਬ ਦਿੱਤੀ ਹੁੰਦੀ ਸੀ, ਉਹ ਕਿਤਾਬ ਤੇ ਚਰਚਾ ਹੁੰਦੀ ਸੀ। ਉਹ ਚਰਚਾ ਦੇ ਤੌਰ ਤੇ ਜਦੋਂ ਸਾਨੂੰ ਲੱਗਦਾ ਸੀਗਾ ਵੀ ਆਹ ਹੁਣ ਸਾਡਾ ਮੈਂਬਰ ਫੀਲਡ ਵਿੱਚ ਜਾ ਕੇ ਕੰਮ ਕਰਨ ਦੇ ਯੋਗ ਹੋ ਗਿਆ, ਤਾਂ ਉਹਨੂੰ ਇਜਾਜ਼ਤ ਦੇ ਦਿੱਤੀ ਜਾਂਦੀ ਸੀ, ਲੈ ਬਈ ਹੁਣ ਤੂੰ ਕੰਮ ਕਰ। ਇਹੀ ਕਾਰਨ ਸੀ ਕਿ ਅਸੀਂ ਫੀਲਡ ਵਿੱਚ ਜਦੋਂ ਵੀ ਗਏ, ਅਸੀਂ ਕਿਤੇ ਮਾਰ ਨਹੀਂ ਖਾਧੀ। ਸਾਡਾ ਇੱਕ ਦੋਸਤ ਹੈ, ਉਹਦਾ ਫਾਦਰ ਇੱਕ ਵਾਰੀ ਮੈਨੂੰ ਕਹਿੰਦਾ, ਸਲੋ, ਮੇਰਾ ਇੱਕੋ ਇੱਕ ਲੜਕਾ ਆ, ਇਹਨੂੰ ਬਖਸ਼ ਦੇ, ਕਹਿੰਦਾ ਮੈਂ ਇਹਨੂੰ ਗੁਆਉਣਾ ਨਹੀਂ ਚਾਹੁੰਦਾ। ਪਰ ਮੈਂ ਉਹਨੂੰ ਕਿਹਾ ਕਿ ਬਾਪੂ, ਤੇਰਾ ਲੜਕਾ ਇੰਨਾ ਯੋਗ ਬਣਾ ਦੇਣਾ ਆਪਾਂ ਨੇ ਕਿ ਇਹ ਜਿੱਥੇ ਵੀ ਖੜੂਗਾ, ਉਹ ਤੇਰਾ ਨਾਂ ਉੱਚਾ ਹੋਊਗਾ। ਇਹੀ ਕਾਰਨ ਸੀ ਕਿ ਸਾਡੇ ਕੋਲ ਦਲੀਲਾਂ ਇੰਨੀਆਂ ਹੁੰਦੀਆਂ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਵਿਰੋਧੀ ਇਕੱਠੇ ਹੁੰਦੇ ਸੀ ਤੇ ਕਦੇ ਕਿਸੇ ਦੀ ਜੁਰਤ ਨਹੀਂ ਪਈ ਸੀ ਕਿ ਤੁਹਾਡੇ ਨਾਲ ਤੁਹਾਨੂੰ ਡਿਫੀਟ ਦੇ ਦੇਣ ਜਾਂ ਤੁਹਾਡੇ ਤੇ ਕੋਈ ਹਮਲਾ ਕਰ ਦੇਣ। ਇੱਕ ਤੁਹਾਡਾ ਇੱਕ ਆਇਡੈਂਟੀਟੀ ਬਣੀ ਹੋਈ ਸੀ ਸਾਡੀ, ਤੇ ਉਸ ਆਇਡੈਂਟੀਟੀ ਜਿਹੜੀ ਆ ਹੁਣ ਵੀ ਬਰਕਰਾਰ ਹੈ। ਫੀਲਡ ਵਿੱਚ ਅਸੀਂ ਕੰਮ ਕਰਦੇ ਹਾਂ, ਕਦੀ ਵੀ ਜਿਹੜੀ ਹੈ ਅਸੀਂ ਇਸ ਮਾਮਲੇ ਦੇ ਉੱਤੇ ਕਿਸੇ ਨਾਲ, ਜਿੱਦਾਂ ਸੰਵਾਦ ਰਚਾਉਣ ਦੀ ਮਾਸਟਰ ਦੋਦਰ ਜੀ ਨੇ ਗੱਲ ਕੀਤੀ ਹੈ, ਅਸੀਂ ਸੰਵਾਦ ਰਚਾਉਂਦੇ ਰਹੇ ਹਾਂ, ਰਵਾਂਗੇ ਵੀ, ਪਰ ਕਦੀ ਜਿਹੜਾ ਆ ਵੀ ਅਸੀਂ ਆਪਣੇ ਤੋਂ ਬਾਹਰ ਜਿਹੜੀ ਆ ਉਹ ਗੱਲ ਜਾਣ ਨਹੀਂ ਦਿੱਤੀ। ਮੈਂ ਮਹਿਕਮੇ 'ਚ ਬਿਜਲੀ ਬੋਰਡ 'ਚ ਕੰਮ ਕਰਦਾ ਸੀ। ਸਾਡੇ ਕਈ ਵਿਰੋਧੀ ਕਹਿੰਦੇ ਹੁੰਦੇ ਸੀ, ਯਾਰ ਇਹਨਾਂ ਦੇ ਕੋਲ ਨਹੀਂ ਜਾਣਾ ਹੈਗਾ, ਦਿਮਾਗ ਜਿਹੜਾ ਬਦਲ ਦਿੰਦੇ ਆ ਇਹ।
ਇਸ ਕਰਕੇ ਉਹ ਸਾਡੇ ਕੋਲ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਸੀ, ਪਰ ਜਿਹੜੇ ਸਾਡੇ ਨੇੜੇ ਆਏ, ਉਹ ਹਮੇਸ਼ਾ ਸਾਡੇ ਹੋ ਕੇ ਰਹਿ ਗਏ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਤਬਦੀਲੀ ਆਈ, ਉਹਨਾਂ ਦਾ ਜਿਹੜਾ ਸੋਚਣ ਦਾ ਢੰਗ ਬਦਲਿਆ। ਤੇ ਇਹੀ ਅਸੀਂ ਆਸ ਕਰਦੇ ਹਾਂ। ਸਾਡੇ ਵਿਚਕਾਰ ਬਹੁਤ ਵਧੀਆ ਜਿਹੜੇ ਸਾਡੇ ਮਿੱਤਰ ਨੇ, ਅਵਤਾਰ ਲੰਗੇਰੀ ਜੀ ਆ, ਇਹਨਾਂ ਕਿਸਾਨ ਅੰਦੋਲਨ 'ਚ ਬੜੇ ਗੀਤ ਲਿਖੇ, ਰਿਕਾਰਡ ਕਰਾਏ। ਅੱਜ ਵੀ ਜਿਹੜੀ ਹੈ ਸਮਕਾਲੀ ਕਵਿਤਾ ਜਿਹੜੀ ਹੈ, ਅੱਜ ਦੇ ਸਮੇਂ ਦੇ ਮੁਤਾਬਕ, ਅੱਜ ਦੇ ਸਮੇਂ ਤੇ ਚੋਟ ਕਰਦੀ, ਉਹ ਕਰੰਟ ਅਫੇਅਰ ਦੇ ਉੱਤੇ ਵੀ ਜਿਹੜੀ ਹੈ ਉਹ ਬੜੀ ਵਧੀਆ ਕਵਿਤਾ ਲਿਖਦੇ ਨੇ। ਸਾਡੇ ਮੈਂਬਰ ਜਸਵੀਰ ਮੋਰੋਂ ਜੀ, ਉਹ ਵੀ ਅੱਜ ਕੱਲ੍ਹ ਪੋਇਟਰੀ ਦੇ ਬਹੁਤ ਜਿਹੜੇ ਹੱਥ ਅਜ਼ਮਾਉਂਦੇ ਨੇ। ਉਹਨਾਂ ਦੀ ਜਿਹੜੀ ਆ ਕਿਤਾਬ, ਇੱਕ ਕਿਤਾਬ ਨਾਮ ਬਨਾਮ ਨਾਮ ਤਰਸੜੀ ਪੰਜਾਬ ਨੇ ਜਿਹੜੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਛਾਪੀ ਹੈ। ਉਹ ਹਮੇਸ਼ਾ ਜਿਹੜਾ ਸਟਾਕ ਦੇ ਵਿੱਚ ਉਹ ਘਟੀ ਰਹਿੰਦੀ ਹੈ, ਭਾਵ ਉਹਦੀ ਇੰਨੀ ਡਿਮਾਂਡ ਆ। ਤੇ ਉਹ ਵੀ ਜਿਹੜੀ ਸਾਡੀ ਸੰਸਥਾ ਦੇ ਜਿਹੜੇ ਆ ਇਹ ਪ੍ਰੋਡਕਸ਼ਨ ਆ। ਸਾਡੇ ਵਿਚਕਾਰ ਮਾਸਟਰ ਜਗਦੀਸ਼ ਜੀ ਨੇ, ਜਿਨ੍ਹਾਂ ਦੇ ਤੁਸੀਂ ਗਾਣੇ ਸੁਣੇ ਹੋਣੇ ਆ, ਧਰਮ ਪਖੰਡੀ ਟੋਲਿਆਂ ਲੁੱਟ ਮਚਾਈ, ਤਰਕਸ਼ੀਲਾਂ ਨੇ ਗੱਡਤੀ ਝੰਡੀ, ਭੱਜਣ ਲੱਗੇ ਸਾਧ ਪਖੰਡੀ। ਇਹ ਗੀਤ ਲਿਖਣ ਦੇ ਉੱਤੇ, ਗਾਣ ਦੇ ਉੱਤੇ, ਜਦੋਂ ਅਸੀਂ ਮੁੱਢਲੇ ਰੂਪ ਦੇ ਕੰਮ ਕਰਦੇ ਹੁੰਦੇ ਸੀ, ਇਹ ਹਾਰਮੋਨੀਅਮ ਵੀ ਵਜਾਉਂਦੇ ਸੀਗੇ, ਇਹ ਗਾਉਂਦੇ ਵੀ ਸੀ। ਢੋਲਕੀ ਵਾਲਾ ਅਸੀਂ ਜਿਹੜਾ ਆ ਉਹ ਦਿਹਾੜੀ ਤੇ ਲੈ ਕੇ ਜਾਈਦਾ ਸੀ ਤੇ ਅਸੀਂ ਇੰਜ ਪਿੰਡਾਂ ਦੇ ਵਿੱਚ ਇਸ ਗੱਲ ਨੂੰ ਜਿਹੜੇ ਲੈ ਕੇ ਜਾਂਦੇ ਰਹੇ ਹਾਂ। ਤੇ ਬਹੁਤ ਸਾਰੇ, ਮੈਂ ਕਿੰਨੇ ਕੁ ਆਪਣੇ ਜਿਹੜੇ ਮੈਂਬਰਾਂ ਦੇ ਨਾਂ ਲਵਾਂ, ਜਿਹੜੇ ਸਮਾਜ ਨੂੰ ਪੂਰੀ ਤਰ੍ਹਾਂ ਪਰਨਾਏ ਹੋਏ ਨੇ ਤੇ ਵਧੀਆ ਜਿਹੜੇ ਆ ਉਹ ਕੰਮ ਕਰ ਰਹੇ ਆ। ਮੈਂ ਮਾਸਟਰ ਨਰੇਸ਼ ਜੀ ਦਾ ਨਾਂ ਲਵਾਂ, ਰਾਜ ਕੁਮਾਰ ਜੀ ਬੈਠੇ ਨੇ, ਇਹ ਪੱਲੀ ਚਿੱਕੀ ਸਾਡੇ ਵਿਚਕਾਰ ਬੈਠੇ ਨੇ, ਇਹ ਮਾਸਟਰ ਕਰਨਾਣਾ ਜੀ ਬੈਠੇ ਨੇ। ਕਰਨਾਣਾ ਜੀ ਜਿਹੜੇ ਆ ਇੱਕ, ਹੈਂ? ਹਾਂ, ਚਲੋ, ਇਹ ਸਿੱਖਿਆ ਦੇ ਖੇਤਰ ਦੇ ਵਿੱਚ ਵਧੀਆ ਜਿਹੜੇ ਆ ਕੰਮ ਕਰ ਰਹੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਆ ਹੁਣ ਸਾਥੀ ਜਿਹੜੇ ਆ, ਕਾਫੀ ਜਿਹੜੇ ਆ ਅੱਗੇ ਵਧ ਰਹੇ ਨੇ। ਨਵੀਂ ਪਨੀਰੀ ਜਿਹੜੀ ਆ ਉਹ ਪੈਦਾ ਕਰਨ ਦੀ ਅਸੀਂ ਜਿਹੜੀ ਆ ਲਗਾਤਾਰ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਕਿੰਨਾ ਕੁ ਚਿਰ ਚੱਲਾਂਗੇ? ਹੁਣ ਤਾਂ ਜਿਹੜੀ ਆ ਨਵੀਂ ਜਿਹੜੀ ਪਨੀਰੀ ਅਸੀਂ ਤੋਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅਗਲਾ ਪ੍ਰੋਗਰਾਮ ਜੋਗਿੰਦਰ ਕੁੱਲੇਵਾਲ ਜੀ।
ਬਹੁਤ ਧੰਨਵਾਦ ਜੀ ਸਾਥੀਓ, ਤੁਸੀਂ ਸਾਰਿਆਂ ਨੇ ਨਾਲ ਬੈਠ ਕੇ ਸਾਰੇ ਸਮਾਗਮ ਨੂੰ ਸੁਣਿਆ। ਸਾਡਾ ਮੁੱਖ ਮਕਸਦ ਵੀ ਇਹਨਾਂ ਨੂੰ ਹੀ ਤੁਹਾਡੇ ਰੂਬਰੂ ਕਰਾ ਕੇ ਉਹਨਾਂ ਦੇ ਵਿਸ਼ੇ ਦੇ ਨਾਲ ਰੂਬਰੂ ਕਰਾਉਣਾ ਸੀ ਵੀ ਕੋਈ ਭੁਲੇਖਾ ਨਾ ਰਹਿ ਜਾਵੇ। ਮੈਂ ਇੱਕ ਬੱਚਾ ਭੇਜਿਆ ਸੀਗਾ, ਉਹ ਜਿਹੜੇ ਅਸਲੀ ਆ ਟੇਵਾ ਪੱਤਰਾ ਜਿਹਾ ਉਹਨੇ ਬਣਾਇਆ ਉਹਨਾਂ ਦਾ, ਮੇਰੇ ਖਿਆਲ ਮੈਂ ਹੁਣੇ ਦਿੱਤਾ ਸੀ। ਮੈਂ ਮਾਸਟਰ ਜੀ ਨੂੰ ਕਹਿੰਦਾ, ਮੈਂ ਇੱਕ ਵਾਰੀ ਅਸਲੀ ਵੀ ਦਿਖਾਲ ਵੀ ਦਈਏ, ਜਿਹੜਾ ਇੱਥੇ ਬਣਾ ਕੇ ਤੁਹਾਨੂੰ ਦਿਖਾ ਲਿਆ ਇੱਕ ਪਹਿਲਾਂ ਬੋਰਡ ਦੇ ਉੱਤੇ। ਇਹ ਜਿਹੜਾ ਇੱਕ ਬੱਚੇ ਕੋਲ ਮੈਂ ਮੰਗਾਇਆ ਸੀਗਾ ਵੀ ਜਨਮ ਕੁੰਡਲੀ ਲੈ ਕੇ ਆਈਂ ਆਪਣੀ। ਕਈ ਵਾਰੀ ਪਤਾ ਨਹੀਂ ਲੱਗਦਾ ਵੀ ਆਪਾਂ ਨਕਲੀ ਨਹੀਂ ਬਣਾਉਣ ਦੀ ਲੋੜ, ਅਸਲੀ ਹੈਗਾ ਆਪਣੇ ਕੋਲ। ਦੱਸਾਂਗੇ ਉਹਦੇ ਬਾਰੇ ਮਾੜਾ ਮੋਟਾ ਜਿੰਨੇ ਕੁ ਹਿੰਦੀ ਚ ਆ ਮੇਰੇ ਖਿਆਲ ਸਾਰਾ। ਦੱਸ ਦੇ ਮਾਸਟਰ ਜੀ ਇਹਦੇ ਬਾਰੇ ਮਾੜਾ ਜਿਹਾ ਦੱਸ ਦੇ, ਫਿਰ ਮੈਂ ਅਗਲੀ ਗੱਲ ਕਰਦਾ।
ਆਹ ਹੈ ਜੀ ਸਾਡੀ ਲੁੱਟ ਦਾ ਸਮਾਨ ਜਿਹੜਾ ਇਹ ਬਣਾਉਂਦੇ ਆ, ਇਹ ਤੁਸੀਂ ਵੀ ਬਣਾ ਸਕਦੇ ਹੋ, ਕਿਤੇ ਜਾਣ ਦੀ ਲੋੜ। ਆਹ ਹੀ ਚੀਜ਼ ਅੱਜ ਹੀ ਘਰੇ ਜਾ ਕੇ ਮੋਬਾਈਲ ਤੇ ਇਹਦਾ ਕੁੰਡਲੀ ਸੌਫਟਵੇਅਰ ਡਾਊਨਲੋਡ, ਹੁਣ ਸਾਰੇ ਜਾਣਦੇ ਆ, ਕਰ ਲਓ ਉਹਨੂੰ, ਕਰਕੇ ਉਹਦੇ 'ਚ ਜਨਮ ਤਰੀਕ, ਸਮਾਂ ਤੇ ਸਥਾਨ ਭਰ ਦਿਓ। ਆਹ ਹੀ ਚੀਜ਼ ਤੁਹਾਡੇ ਹੱਥ 'ਚ ਆ ਜਾਣੀ ਬਿਲਕੁਲ। ਆਹ ਇਹਦੇ ਪਤਾ ਨਹੀਂ ਕਿੰਨੇ ਪੈਸੇ ਉਹਨੇ ਬਣਾਉਣ ਦੇ ਲਏ, ਇਹਦੇ ਵਿੱਚੋਂ ਹੀ ਉਹਨੇ ਪੜ੍ਹ ਕੇ ਦੱਸਤਾ ਤੁਹਾਨੂੰ ਵੀ ਬੱਚਾ ਮੰਗਲੀਕ ਹੈ ਕਿ ਨਹੀਂ, ਕਿਉਂਕਿ ਸਾਰਾ ਕੁਝ ਇਹਦੇ ਵਿੱਚ ਲਿਖਿਆ ਹੁੰਦਾ ਵੀ ਬੱਚਾ ਮੰਗਲੀਕ ਹੈਗਾ ਜਾਂ ਨਹੀਂ ਹੈਗਾ ਜਾਂ ਕੀ ਗੱਲ ਹੈ। ਹੁਣ ਕਹਾਣੀ ਕਿੱਥੇ ਵਿਗੜਦੀ ਆ? ਆਹ ਜਿਹੜਾ ਘਰ ਆ ਨਾ, ਜਿਹੜੀ ਮੇਨ ਆ, ਇਹਨੂੰ ਜਨਰਲ ਪ੍ਰੈਡਿਕਸ਼ਨ ਕਹਿੰਦੇ ਆ, ਆਮ ਜਾਣਕਾਰੀ ਬੰਦੇ ਵਾਸਤੇ। ਉਹ ਆਮ ਜਾਣਕਾਰੀ 'ਚ ਕੀ ਦਿੰਦੇ ਆ ਇਹ? ਵੀ ਇਹ ਜੀ ਪਰਿਵਾਰ ਛੋਟਾ ਹੋਊਗਾ, ਇਹ ਪੜ੍ਹੂਗਾ, ਇਹ ਐਂ ਕਰੂਗਾ, ਇਹ ਅਫਸਰ ਬਣੂਗਾ, ਇਹਦਾ ਮਤਲਬ ਸਾਰੀਆਂ ਜਿੰਨੀਆਂ ਆਮ ਜਨਤਾ 'ਚ ਮੰਗ ਪੱਤਰ ਅਸੀਂ ਰੱਖਦੇ ਹਾਂ ਵੀ ਸਾਡਾ ਜਵਾਕ ਇਹੋ ਜਿਹਾ ਹੋਵੇ, ਉਹ ਸਾਰੇ ਗੁਣਾਂ ਦੇ ਆਧਾਰ ਤੇ ਇਹਦੇ 'ਚ ਇਹ ਟੇਵਾ ਬਣਾ, ਸੌਫਟਵੇਅਰ ਵੀ ਇਹੀ ਬਣਾਊ। ਪਰ ਸਾਡਾ ਜਵਾਕ ਨਹੀਂ ਪੜ੍ਹਿਆ, ਫਿਰ ਅਸੀਂ ਕਹਿੰਦੇ ਹਾਂ ਪੰਡਤ ਜੀ ਗਲਤ ਹੈ। ਪੰਡਤ ਜੀ ਨਹੀਂ ਗਲਤ, ਪੰਡਤਾਂ ਨੇ ਰਾਹ ਲੱਭ ਲਏ। ਆਹ ਜਿਹੜੀਆਂ ਥੱਲੇ ਨਿੱਕੀਆਂ ਨਿੱਕੀਆਂ ਬਣਾਈਆਂ, ਇਹ ਸਾਰੀਆਂ ਇਹਨਾਂ ਨੂੰ ਕੱਟਦੀਆਂ। ਆਹ ਵੇਖੋ ਕਿੰਨੀਆਂ ਗਾਹਾਂ। ਇਹ ਕਹਿੰਦੇ ਜੇ ਤੁਹਾਡਾ ਜਵਾਕ ਨਹੀਂ ਪੜ੍ਹਦਾ, ਪਹਿਲੀ 'ਚ ਲਿਖਿਆ ਪੜ੍ਹਿਆ, ਪੂਰਾ ਪੜ੍ਹੂਗਾ, 16 ਜਮਾਤਾਂ ਕਰੂਗਾ। ਗਾਂਹ ਲਿਖਿਆ ਜੇ ਚੰਦ ਇੱਥੇ ਅੜਿੱਕਾ ਲਾ ਗਿਆ ਫੇਰ ਨਹੀਂ ਪੜ੍ਹਨਾ। ਇਹ ਚੰਦਰਮਾ ਦੀ ਕੁੰਡਲੀ ਬਣਾਤੀ, ਇਸੇ ਤਰ੍ਹਾਂ ਸੂਰਜ ਵਾਲੀ ਬਣਾਤੀ, ਇਸੇ ਤਰ੍ਹਾਂ ਸ਼ਨੀ ਵਾਲੀ ਬਣਾਤੀ। ਸਾਰੇ ਸਾਰੇ ਇਕੱਲੇ ਅੜਿੱਕਾ ਲਾਉਣ ਨੂੰ ਹੀ ਰੱਖੇ ਹੋਏ ਆ। ਹੁਣ ਤੁਸੀਂ ਅੱਜ ਸੱਚੀ ਗੱਲ ਮੈਂ ਕਰਦਾ, ਮੇਰੇ ਕੋਲੇ ਗੱਲ ਕਰੋ, ਮੈਂ ਲੈਪਟਾਪ ਨਹੀਂ ਲੈ ਕੇ ਆਇਆ ਨਾ, ਮੈਂ ਤੁਹਾਨੂੰ ਬਣਾ ਕੇ ਮੈਂ ਬਹੁਤ ਗਲਤੀ ਕੀਤੀ, ਅੱਗੇ ਤੋਂ ਮੈਂ ਲੈ ਕੇ ਜਾਇਆ ਕਰੂੰ। ਹਾਂ ਟਾਈਮ ਚਲੋ। ਹੁਣ ਤੁਸੀਂ ਨਾ ਕੱਲ੍ਹ ਨੂੰ ਕੁਲਿਆਲ ਸਾਹਿਬ, ਮੈਂ ਤੁਹਾਨੂੰ ਦੱਸਦਾ ਉਹਦੇ ਚ ਕਹਾਣੀ ਕੀ ਕਰਨਾ ਕੀ ਹੈ, ਵੀ ਸੌਫਟਵੇਅਰ ਖੋਲ ਕੇ ਨਾ ਕੁੰਡਲੀ ਜੇ ਤੁਹਾਡੇ ਕੋਲ ਨਾ ਹੋਇਆ ਭੇਜ ਦੂੰਗਾ, ਉਹ ਕੁੰਡਲੀ ਲਾ ਲੈਣੀ ਹੈ। ਲਾ ਕੇ ਨਾ ਉਹਦੇ ਚ ਬਿਲਕੁਲ ਪਾਗਲ ਵਿਅਕਤੀ ਦਾ ਭਰਨਾ ਡਾਟਾ, ਜਮਾਂ ਹੀ ਪਾਗਲ ਦਾ, ਜਿਹਨੂੰ ਇਹ ਵੀ ਨਹੀਂ ਪਤਾ ਵੀ ਲੈਟਰੀਨ ਮੰਜੇ ਤੇ ਕਰਨੀ ਹੈ ਕਿ ਉੱਥੇ ਜਾ ਕੇ ਕਰਨੀ ਹੈ, ਇੰਨੇ ਪਾਗਲ ਦਾ। ਆ ਜਨਰਲ ਪ੍ਰੈਡਿਕਸ਼ਨ ਚ ਉਹਨੂੰ ਵੀ ਪੜ੍ਹਾ ਦਿੰਦੇ ਆ ਮਾਂ ਦੇ ਪੁੱਤ।
ਉਹਦੀ ਵੀ ਉਹੀ ਇੱਕ ਵੀ ਉਹ ਸਾਥੀ ਹੈਗਾ ਆਨਲਾਈਨ ਵਾਲਾ, ਲਾਈਵ ਵਾਲਾ ਹੀ ਹੈ ਨਾ?
ਇੱਧਰ ਲਾਈਵ ਹੀ।
ਲਾਈਵ ਹਟ ਗਿਆ ਤੇਰਾ ਭਲਾ। ਚਲੋ ਚਲੋ ਕੋਈ ਨਾ। ਉਹ ਆਪਾਂ ਉਹਨਾਂ ਨੂੰ ਸਵਾਲ ਹੀ ਕਰਨੇ ਹੋਣ ਹੁੰਦਾ ਤਾਂ ਕਰਦੇ ਨਾਲ ਹੀ, ਕੋਈ ਨਾ ਕਰਦੇ।
ਆ ਲਾਈਵ ਹੀ ਹੈ।
ਕਰਦੇ ਆ, ਕਰਦੇ ਆ ਸਵਾਲ। ਹਾਂ, ਇੱਧਰ ਇੱਧਰ, ਠੀਕ ਹੈ, ਠੀਕ ਹੈ, ਠੀਕ। ਹਾਂ ਪੰਡਿਤ ਜੀ, ਇੱਕ ਵੀ ਜਨਮ ਕੁੰਡਲੀ ਤੁਹਾਡੀ ਬਣਾਈ ਵੀ ਦੁਨੀਆ ਤੇ ਦਿਖਾ ਦਿਓ, ਅੰਨੇ ਵਿਅਕਤੀ ਨੂੰ ਅੰਨਾ ਲਿਖਿਆ ਹੋਵੇ, ਕਮਲੇ ਵਿਅਕਤੀ ਨੂੰ ਕਮਲਾ ਲਿਖਿਆ ਹੋਵੇ, ਗੂੰਗੇ ਵਿਅਕਤੀ ਨੂੰ ਗੂੰਗਾ ਲਿਖਿਆ ਹੋਵੇ, ਇੱਕ ਵੀ ਜਨਮ ਕੁੰਡਲੀ ਦਿਖਾ ਦਿਓ, ਕੰਮ ਕਰਨਾ ਛੱਡ ਦੂੰ। ਇੱਕ ਵੀ ਦਿਖਾ ਦਿਓ। ਗੂੰਗੇ ਨਹੀਂ ਜੰਮਦੇ, ਅੰਨੇ ਨਹੀਂ ਜੰਮਦੇ, ਲੰਗੜੇ ਨਹੀਂ ਜੰਮਦੇ। ਕਈ ਦੋਏ ਬਾਹਾਂ ਹੀ ਹੈ ਨਹੀਂ ਉਹਨਾਂ ਦੇ। ਸਾਡੇ ਇੱਕ ਰਿਸ਼ਤੇਦਾਰੀ 'ਚ ਮੁੰਡਾ ਪੈਰ ਨਾਲ ਰੋਟੀ ਖਾਂਦਾ, ਬਾਹਾਂ ਹੈ ਨਹੀਂ ਉਹਦੇ। ਤੁਹਾਡਾ ਇੱਕ ਸਾਫਟਵੇਅਰ ਦਿਖਾਓ ਕਹਿੰਦਾ, ਇੱਕ ਵੀ ਕੋਈ ਲਿਖਦਾ ਹੋਵੇ ਵੀ ਕਮਲਾ ਬੱਚਾ ਹੈ, ਇੱਕ ਵੀ ਨਹੀਂ ਲਿਖਦਾ। ਸਾਰਿਆਂ ਨਾਲ ਕਿਉਂ ਜਲੂਸ ਕਢਾਉਂਦੇ ਹੋ ਆਪਦਾ ਨਾਲੇ ਦੂਜਿਆਂ ਦਾ? ਹੈ ਆਪਦੀ ਸਿਆਣਪ ਦਾ ਜਲੂਸ ਨਾ ਕਢਾਓ। ਦੱਸੋ ਕਿਹੜਾ ਸਾਫਟਵੇਅਰ ਕਿਹੜਾ ਤੁਹਾਡਾ ਕਹਿੰਦਾ? ਕੋਈ ਨਹੀਂ, ਅੱਜ ਘਰੇ ਜਾ ਕੇ ਪਰਖ ਲਿਓ। ਕਿਤੇ ਨਹੀਂ ਜਾਣ ਦੀ ਲੋੜ, ਕਿਤੇ ਜਨਮ ਕੁੰਡਲੀ ਬਣਾਉਣ ਦੀ ਨਹੀਂ ਲੋੜ, ਘਰੇ ਡਾਟਾ ਭਰ ਲਓ। ਹੁਣ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸ ਦਿੰਦਾ। ਇੱਕ ਸਕੂਲ 'ਚ ਗਿਆ ਮੈਂ।
ਨਾ ਨਾ, ਕੋਈ
ਉਹ ਸਕੂਲ 'ਚ ਮੈਂ ਜਾ ਕੇ ਕੰਪਿਊਟਰ ਲੈਬ 'ਚ ਬੈਠ ਗਿਆ। ਕੰਪਿਊਟਰ ਲੈਬ 'ਚ ਇੱਕ ਬੀਬੀ ਬੈਠੀ, ਮੈਨੂੰ ਆਂਦੀ ਜੀ ਅੱਜ ਦੇ ਬੁਲਾਰੇ ਸਰਜੀਤ ਦੌਧਰ ਤੁਸੀਂ ਹੋ? ਮੈਂ ਕਿਹਾ ਹਾਂਜੀ। ਮੈਨੂੰ ਆਂਦੀ ਜੀ ਮੈਂ ਪੰਡਤਾਂ ਦੀ ਕੁੜੀ ਹਾਂ। ਮੈਂ ਕਿਹਾ ਜੀ welcome. ਆਂਦੀ ਜੀ ਮੇਰੇ ਨਾਨੇ ਨੇ ਮੇਰੀ ਜਨਮ ਕੁੰਡਲੀ ਬਣਾਈ ਹੈ। ਮੈਂ ਕਿਹਾ ਜੀ ਠੀਕ ਹੈ। ਆਂਦੀ ਉਹਨੇ ਜਮਾਂ ਠੀਕ ਬਣਾਈ। ਹੁਣ ਪੰਡਤਾਂ ਦੀ ਕੁੜੀ ਹੋਵੇ, ਨਾਨੇ ਨੇ ਜਨਮ ਕੁੰਡਲੀ ਬਣਾਈ ਹੋਵੇ, ਉਹ ਝੂਠ ਤਾਂ ਮਾਰ ਨਹੀਂ ਸਕਦਾ। ਨਾ ਉਹਦੀ ਦੋਹਤੀ ਕਹਿ ਸਕਦੀ ਹੈ ਵੀ ਮੇਰਾ ਨਾਨਾ ਮੈਨੂੰ ਠੱਗ ਗਿਆ, ਬਣਾਈ ਤਾਂ ਮੁਫਤ ਹੀ ਹੋਊ। ਹੋ ਸਕਦਾ ਉਹ ਤੋਂ ਵੀ ਲੈ ਗਿਆ, ਛੱਡ ਦੇ ਕਿਸੇ ਨੂੰ ਨਹੀਂ ਇਹ। ਸੁਨਿਆਰੇ ਆਪਦੀ ਮਾਂ ਦੇ ਵੀ ਕਹਿੰਦੇ ਹੁੰਦੇ ਖੋਟ ਪਾ ਦਿੰਦੇ ਆ। ਚਲੋ ਅੱਛਾ, ਉਹ ਭਾਈ ਜਦੋਂ ਬੀਬੀ ਨੂੰ ਪੁੱਛਿਆ ਮੈਂ ਕਿਹਾ ਬੀਬਾ ਆਹ ਵੇਖੋ ਕੰਪਿਊਟਰ ਪਏ ਆ, ਇਹਦੇ ਵਿੱਚ ਹੀ ਸੌਫਟਵੇਅਰ। ਆਂਦੀ ਹੈਗਾ। ਮੈਂ ਕਿਹਾ ਖੋਲੋ ਇਹਨੂੰ, ਆਪਾਂ ਤੁਹਾਡੀ ਜਨਮ ਕੁੰਡਲੀ ਇੱਥੇ ਬਣਾ ਲੈਂਦੇ ਹਾਂ। ਮੈਨੂੰ ਇਹ ਠੀਕ ਆ। ਮੈਂ ਉਹ ਲਿਖ ਲਿਆ ਤੋਂ ਮੈਂ ਕਿਹਾ ਜਨਮ ਮਿਤੀ ਲਿਖਾ ਦੇ, ਲਿਖਾਤੀ। ਜਨਮ ਤਰੀਕ ਲਿਖਾ ਦੇ, ਲਿਖਾਤੀ। ਸਥਾਨ ਲਿਖਾ ਦੇ, ਲਿਖਾਤਾ। ਪੰਡਿਤ ਜੀ ਜਲੂਸ ਨਿਕਲਦਾ ਵੇਖਿਓ, ਤੁਹਾਡੀ ਕੋਈ ਦੋਹਤੀ ਦਾ ਜਲੂਸ। ਉਹ ਲਿਖਾਤਾ ਜੀ ਸਾਰਾ ਕੁਝ ਉਹਨੇ। ਜਦੋਂ ਸਾਰਾ ਕੁਝ ਲਿਖਾਇਆ ਤੇ ਮੈਂ ਉਹ ਜਨਰਲ ਪ੍ਰੋਡਕਸ਼ਨ ਵਾਲਾ ਪੇਜ ਉਹਦੇ ਮੂਹਰੇ ਕਰਤਾ। ਉੱਥੇ ਤਾਂ ਹੁਣ ਸਾਰਾ ਕੁਝ ਜਨਰਲ ਵਾਲਾ ਹੀ ਲਿਖਣਾ ਸੀ ਉਹਨੇ। ਪੜੂਗੀ, ਪਰਿਵਾਰ ਛੋਟਾ, ਫਲਾਨਾ ਢਮਕਾ, ਪੜ੍ਹਦੀ ਗਈ। ਲੈ ਮੈਨੂੰ ਦੱਸੋ, ਆਂਦੀ ਝੂਠ ਤੁਸੀਂ ਮਾਰਦੇ ਹੋ, ਉਹ ਨਹੀਂ ਮਾਰਦੇ, ਦੱਸੋ ਕਿਹੜੀ ਗੱਲ ਗਲਤ ਆ? ਸਾਰੀ ਮੇਰੇ ਨਾਲ ਮੇਲ ਖਾਂਦੀ ਹੈ। ਮੈਂ ਕਿਹਾ ਕੁੜੀਏ ਠੀਕ ਆ। ਮੈਂ ਉਹਦੇ ਡੇਟ ਵਾਲਾ ਸਮਾਂ ਮੂਹਰੇ ਕਰਤਾ। ਮੈਂ 2 ਸਾਲ ਵੱਡੀ ਲਿਖਤਾ ਸੀ ਪਹਿਲਾਂ ਹੀ, 2 ਸਾਲ ਵੱਡੀ ਲਿਖਤਾ ਸੀ। ਮੈਂ ਕੁੜੀਏ ਜਨਮ ਤਰੀਕ ਤੇਰੇ ਕੋਈ ਆ? ਆਂਦੀ ਜੇ ਤਾਂ 2 ਸਾਲ ਵੱਡੀ ਲਿਖ, ਮੈਂ ਜਾਣ ਕੇ ਲਿਖੀ ਸੀ, ਮੈਨੂੰ ਪਤਾ ਇਹਨੇ ਸਾਰਾ ਕੁਝ ਤੇਰੇ ਵਾਲਾ ਹੀ ਬੋਲਣਾ।
ਤੇਰੇ ਨਾਨੇ ਵਾਲਾ ਹੀ ਬੋਲਣਾ, ਮੈਂ ਕਿਹਾ ਸੀ ਨਾਨੇ ਵਾਲਾ ਹੀ ਬੋਲਣਾ ਇਹਨੇ। ਆਹ ਹੈ ਰੌਲਾ। ਜਦੋਂ ਸਮਝ ਜਾਂਗੇ ਨਾ, ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਜੇ ਕਿਸੇ ਸਾਥੀ ਨੇ ਕੋਈ ਸਵਾਲ ਹੋਰ ਪੁੱਛਣਾ ਤਾਂ ਪੁੱਛ ਸਕਦੇ ਹੋ। ਆਹ ਜਿਹੜਾ ਇਹ ਮਸਲਾ ਹੈ, ਇਹਦੇ ਪੈਸੇ ਉਹ ਲਈ ਜਾਂਦੇ ਆ, ਕਈ ਤਾਂ 31-31 ਹਜ਼ਾਰ ਲਈ ਜਾਂਦੇ ਆ, 31-3100 ਸਫਾ ਦਿੰਦੇ ਆ ਕੱਢ ਕੇ। ਆ ਮੈਂ ਕੱਢ ਦੂੰਗਾ 400 ਸਫਾ, 500 ਸਫਾ, ਜਿੱਦੇ ਕਢਾਉਣਾ ਹੋਇਆ ਕਢਾ ਲਿਓ। ਅੱਛਾ, ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਘੱਟ ਤੋਂ ਘੱਟ 20-25 ਵਿਆਹ ਕਰਾ ਚੁੱਕਿਆ ਮੈਂ। ਕਈ ਮੁੰਡਾ ਕੁੜੀ ਵਿਆਹ ਕਰਾਉਣ ਨੂੰ ਫਿਰਦੇ ਸੀ, ਨਹੀਂ ਜੀ ਮੈਂ ਨਹੀਂ ਕਰਾਏ ਆਪੋ ਵਿੱਚ। ਮੈਨੂੰ ਕੈਪਟਨ ਦਾ ਦਾਦਾ ਨਾ ਸਮਝ ਲਿਓ ਭਰਾਵਾ, ਮੈਨੂੰ ਤਾਂ ਇੱਕ ਮਸਾਂ ਥਿਆਈ ਆ। ਅੱਛਾ, ਗੱਲ ਇਹਨਾਂ ਦੀ ਠੀਕ ਆ, ਕਿਉਂਕਿ ਮੈਂ ਬੋਲਿਆ ਉਹ ਕੁਛ ਸੀ ਨਾ। ਅੱਛਾ, ਉਹ ਮੈਂ ਕਿਵੇਂ ਕਰਾਏ ਹੁਣ ਮੈਂ ਤੁਹਾਨੂੰ ਦੱਸਦਾ। ਵੀ ਕਈ ਵਾਰੀ ਜੋੜਾ ਠੀਕ ਹੁੰਦਾ, ਮੈਨੂੰ ਪਤਾ ਲੱਗ ਜਾਂਦਾ ਵੀ ਦੋਨੇ ਪਰਿਵਾਰ ਪੜ੍ਹੇ ਹੋਏ ਆ। ਉਹ ਕਹਿਣਗੇ ਜੀ ਸਾਡੀ ਕੁੜੀ ਟਾਈਮ ਕਰਕੇ ਤਾਂ ਮੰਗਲੀਕ ਟੁੱਟ ਜਾਂਦਾ ਪੰਡਿਤ ਜੀ। ਮੈਂ 2 ਘੰਟੇ ਅੱਗੇ ਪਿੱਛੇ ਕਰ ਦਿੰਦਾ, ਮੰਗਲੀਕ ਟੁੱਟ ਜਾਂਦਾ। ਟੁੱਟਦਾ ਕਿ ਨਹੀਂ ਦੱਸੋ? ਨਾਲੇ ਹੈ ਹੀ ਨਹੀਂ ਕੁਛ, ਉਹ ਹੈ ਹੀ ਨਹੀਂ ਕੁਛ। ਗੇੜਾ ਦਿੰਦੇ ਆ ਸੂਰਜ ਦੇ ਦੁਆਲੇ, ਇੱਧਰਲੇ ਪਾਸੇ ਧਰਤੀ ਹੈ, ਨਾਲ ਹੀ ਅੰਦਰਲੇ ਪਾਸੇ ਉਤਲੇ ਪਾਸੇ ਆਪਣੇ ਮੰਗਲ ਗੇੜਾ ਦੇਈ ਜਾਂਦਾ। ਜੇ ਤਾਂ ਉਹ ਕੋਲ ਦੀ ਲੰਘਦੇ ਆ ਰੇਲਵੇ ਲਾਈਨ ਵਾਂਗੂ ਤਾਂ ਬਰਾਬਰ ਤੁਰੇ ਜਾਂਦੇ ਆ, ਪਰ ਜੇ ਇੱਕ ਸੂਰਜ ਦੇ ਉਧਰਲੇ ਪਾਸੇ ਹੈ, ਇੱਕ ਇੱਧਰਲੇ ਪਾਸੇ, ਫਰਕ ਕਿੰਨਾ ਪੈ ਗਿਆ? ਇਹ ਆਂਹਦੇ ਫਿਰ ਵੀ ਅਸਰ ਓਨਾ ਹੀ, ਕੋਈ ਫਰਕ ਨਹੀਂਗਾ। ਸਾਡੇ ਸੰਗਲ ਲੱਗਾ ਜਿਹੜਾ, ਇਹਨੂੰ ਦਿਓ ਤੋੜ। ਲੈ ਹੁਣ ਮੈਂ ਦੱਸ ਦਿਆਂ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ, ਜਿੰਨੇ ਇੱਥੇ ਜੁੜੇ ਹੋਏ ਆ ਆਨਲਾਈਨ ਤੇ ਤੁਸੀਂ ਬੈਠੇ, ਕਿਸੇ ਪੰਡਿਤ ਜੀ ਨੇ ਤੁਹਾਡੇ ਨਾਲ ਮਾਰੀ ਹੈ ਠੱਗੀ, ਪੰਜਾਬ ਦਾ ਹੋਵੇ, ਬਾਹਰ ਨਹੀਂ ਮੈਂ ਜਾਣਾ, ਤੁਹਾਡੇ ਨਾਲ ਮਾਰ ਲਈ ਠੱਗੀ, ਹਲਫੀਆ ਬਿਆਨ ਬਣਾ ਦਿਓ, ਪੈਸੇ ਦਵਾਵਾਂਗੇ ਵਾਪਸ। ਠੱਗੀ ਮਾਰੀ ਹੈ, ਹਲਫੀਆ ਬਿਆਨ ਬਣਾਉਣਾ ਪਊਗਾ, ਪੈਸੇ ਵਾਪਸ ਦਵਾਵਾਂਗੇ। ਸੋ ਪੰਡਿਤ ਜੀ ਸੰਭਲ ਕੇ ਮਾਰਿਓ ਠੱਗੀ, ਹੁਣ ਬਾਹਰ ਚ ਦਰੀ ਵਿਛੂਗੀ। ਧੰਨਵਾਦ ਤੁਹਾਡਾ, ਸ਼ੁਕਰੀਆ। ਲਓ ਜੀ।
ਹਾਂਜੀ, ਬੈਠ ਬਾਅਦ ਚ ਕਰਾਂ, 1 ਮਿੰਟ ਕਰਾਣੇ। ਸਾਥੀ ਇੱਕ ਆਪਣੇ ਜਾਣੇ ਵਾਲੇ ਆ, ਬਹੁਤ ਜ਼ਰੂਰੀ। ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ 15 ਕੁ ਮਿੰਟ ਤੁਹਾਡੇ ਸਾਰਿਆਂ ਦੇ ਲੈਣੇ ਆ। ਇੱਕ ਇੱਕ ਕੱਪ ਚਾਹ ਦਾ ਬੈਠਿਆਂ ਨੂੰ ਤੁਹਾਨੂੰ ਸਪਲਾਈ ਹੋਣੀ ਆ 2 ਮਿੰਟ ਲਈ ਬਸ। ਆਪਾਂ ਇਹ ਮੇਰੇ ਕੋਲ ਪ੍ਰੋਫੈਸਰ ਸਾਹਿਬ ਨੂੰ ਸਵੇਰ ਦੇ ਸਪੈਸ਼ਲੀ ਇਹਨਾਂ ਨੂੰ ਸੁਣਨ ਲਈ ਆਏ ਸੀਗੇ, ਪ੍ਰਿੰਸੀਪਲ ਬਿੱਕਰ ਸਿੰਘ ਜੀ, ਪ੍ਰਧਾਨ ਦੁਆਬਾ ਸਾਹਿਤ ਸਭਾ ਦੇ ਜਿਹੜੇ ਅਗਵਾਈ ਕਰਦੇ ਆ। ਉਹਨੇ ਅੱਧਾ ਕੁ ਮਿੰਟ ਭਾਵੇਂ ਲਾਣਾ ਹੋਵੇ, ਮੈਂ ਕਿਹਾ ਵੀ ਰੂਬਰੂ ਹੋ ਕੇ ਜਾਣ ਇੱਕ ਵਾਰੀ, ਵੀ ਸੁਣ ਕੇ ਜਾਣਾ। ਕੋਈ ਸਵਾਲ ਇਹ ਹੁੰਦਾ ਕਈ ਵਾਰੀ ਮੈਂ ਪਰ ਸਵਾਲ ਨਹੀਂ ਹੈਗਾ, ਗੱਲ ਕਰਨੀ ਹੈ 2 ਕੁ ਮਿੰਟ ਲਈ।
ਇਕੱਤਰ ਬਹੁਤ ਹੀ ਸੂਝਵਾਨ ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਕੀ kehndi hai janam kundali ਦੇ ਸੰਬੰਧ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਨਾਲ ਮਾਣਿਆ। ਬਹੁਤ ਵਧੀਆ ਜਾਣਕਾਰੀ ਸੀ। ਮੈਂ 1980 ਦੇ ਵਿੱਚ ਰਜਿੰਦਰ ਸਿੰਘ ਭਦੌੜ ਉਹਨਾਂ ਦੇ ਨਾਲ ਲਹਿਰੇ ਗਾਗੇ ਰਿਹਾ। ਉਦੋਂ ਤੋਂ ਜਦੋਂ ਤੋਂ ਤਰਕਸ਼ੀਲ ਸੁਸਾਇਟੀ ਬਣੀ ਹੈਗੀ, ਜਦੋਂ ਤਰਕਸ਼ੀਲ ਸੁਸਾਇਟੀ ਨਹੀਂ ਵੀ ਸੀ, ਮੈਂ ਉਦੋਂ ਉਸ ਤੋਂ ਸੁਸਾਇਟੀ ਬਣਨ ਤੋਂ ਪਹਿਲਾਂ ਮੈਂ ਤਰਕਸ਼ੀਲ ਬਣ ਗਿਆ ਸੀ।
ਯਾਰ ਤੂੰ ਲਾਈਟ ਬੰਦ ਕਰ ਦੇ, ਘੁਮਾ ਦੇ ਕਿਤਾਬਾਂ।
ਵਿਗਿਆਨ ਪਹਿਲਾਂ ਵੀ ਸੀ, ਅੱਜ ਵੀ ਹੈ। ਜਦੋਂ ਲੋਕ ਵਿਗਿਆਨ ਨੂੰ ਨਹੀਂ ਮੰਨਦੇ ਸੀ, ਵਿਗਿਆਨ ਉਦੋਂ ਵੀ ਸੀ। ਤੇ ਉਹਨਾਂ ਸਮੇਂ ਦੇ ਵਿੱਚ ਜਿਹੜੇ ਲੁਟੇਰੇ ਲੁੱਟਦੇ ਸੀ, ਉਹ ਵੀ ਵਿਗਿਆਨ ਦਾ ਸਹਾਰਾ ਲੈ ਕੇ ਲੁੱਟਦੇ ਸੀ। ਗੱਲ ਸਿਰਫ ਇੰਨੀ ਸੀ ਕਿ ਵਿਗਿਆਨ ਉਹਨਾਂ ਗਿਣਤੀ ਦੇ ਲੋਕਾਂ ਤੱਕ ਵਿਗਿਆਨ ਸੀ ਤੇ ਉਹੀ ਵਿਗਿਆਨ ਨੂੰ ਵਰਤ ਕੇ ਆਮ ਤੌਰ ਤੇ, ਸਧਾਰਨ ਤੌਰ ਤੇ ਜਿਹੜੇ ਬੁੱਧੀ ਸਧਾਰਨ ਲੋਕ ਸੀ ਜਿਹੜੇ, ਉਹਨਾਂ ਨੂੰ ਲੁੱਟਿਆ ਜਾਂਦਾ ਸੀ। ਅੱਜ ਉਹ ਵਿਗਿਆਨ ਹੈ, ਉਹ ਆਮ ਲੋਕਾਂ ਤੱਕ ਪਹੁੰਚਿਆ ਤੇ ਉਸ ਵਿਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮੈਂ ਸਮਝਦਾ ਵੀ ਜਿਹੜਾ ਸਭ ਤੋਂ ਵੱਡਾ ਜਿਹੜਾ ਰੋਲ ਹੈ, ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਤਰਕਸ਼ੀਲ ਸੁਸਾਇਟੀ ਪੰਜਾਬ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ, ਜਿਹਨੇ ਕਿਤਾਬਾਂ ਦੇ ਵਿੱਚ ਬੰਦ, ਕੁੱਜਿਆਂ 'ਚ ਬੰਦ, ਹਰ ਤਰ੍ਹਾਂ ਲੁਕੋਏ ਹੋਏ ਵਿਗਿਆਨ ਨੂੰ ਆਮ ਲੋਕਾਂ ਦੇ ਵਿੱਚ ਲਿਜਾ ਕੇ ਲੋਕਾਂ ਦੀ ਜਿਹੜੀ ਸੋਚ ਹੈ ਉਸ ਨੂੰ ਵਿਗਿਆਨਕ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਹੈ, ਔਰ ਆਪਾਂ ਉਸ ਉਪਰਾਲੇ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਮੇਰੇ ਕੋਲ ਸਮਾਂ ਨਹੀਂ ਹੈ, ਕਿਤੇ ਮੈਂ ਜਾਣਾ ਕਿਤੇ ਹੋਰ, ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਵਿਸ਼ੇਸ਼ ਤੌਰ ਤੇ ਜਿਹੜਾ ਮੈਂ ਇਸ ਪ੍ਰੋਗਰਾਮ ਨੂੰ ਇੰਜੋਏ ਕੀਤਾ, ਮੈਂ ਦੌਧਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਆਸ ਕਰਦਾ ਤਰਕਸ਼ੀਲ ਸੁਸਾਇਟੀ ਇਸ ਤਰ੍ਹਾਂ ਦੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉਲੀਕਦੀ ਰਹੇਗੀ। ਮੈਂ ਜਿੰਨੇ ਜੋਗਾ ਵੀ ਹੈਗਾ, ਮੈਂ ਹਮੇਸ਼ਾ ਆਪਣਾ ਯੋਗਦਾਨ ਹੈ ਜਿਹੜਾ ਉਹ ਪਾਉਂਦਾ ਰਹੂੰਗਾ। ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ। ਬਹੁਤ ਸਾਰੇ ਲੋਕਾਂ ਨੂੰ ਖੂਨਦਾਨ ਦੇ ਕੇ, ਲੈ ਕੇ ਜੀਵਨ ਦਾਨ ਇਹ ਬਖਸ਼ਦੇ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਮੈਂ ਤਾਂ ਤੁਹਾਡੇ ਰੂਬਰੂ ਸ਼ਖਸੀਅਤ ਨੂੰ ਕਰਾਇਆ ਇਹਨਾਂ ਨੂੰ। ਬਹੁਤ ਧੰਨਵਾਦ ਜੀ। ਸਾਥੀਓ, ਆਪਾਂ ਹੁਣ ਸਮਾਪਤੀ ਵੱਲ ਵਧ ਰਹੇ ਹਾਂ।